ਹਾਂਜੀ, ਪ੍ਰੀਟੀ ਸੂਟ ਆ ਪਾਰਟੀ ਦੇ ਲਈ, ਬਹੁਤ ਹੀ ਪਿਆਰਾ ਜਿਹਾ ਸੌਫਟ ਔਰਗੈਂਜ਼ਾ ਦਾ। ਸ਼ਰਟ ਦੀ ਲੈਂਥ ਰਹੇਗੀ ਪੰਤਾਲੀ, ਬੈਕ ਇਸ ਦੀ ਪਲੇਨ ਰਹੇਗੀ। ਬਾਟਮ ਇਸ ਦੇ ਨਾਲ ਸੰਤੂਨ ਦੀ ਤਿੰਨ ਮੀਟਰ, ਦੁਪੱਟਾ ਪਿਓਰ ਸ਼ਿਫੋਨ ਦਾ ਲੱਗੇਗਾ, ਬਾਈ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਇਹ ਵੀ ਸੌਫਟ ਸਿਲਕ ਦਾ ਸੂਟ ਰਹੇਗਾ, ਬਹੁਤ ਹੀ ਪਿਆਰਾ ਮਿਰਰ ਵਰਕ ਹੋਇਆਗਾ ਉਹ ਨੈਕ ਤੇ ਔਰ ਸਪੈਸ਼ਲ ਪਾਰਟੀ ਵੀਅਰ ਲਈ ਕਲੈਕਸ਼ਨ ਆ। ਬਾਟਮ ਸੰਤੂਨ ਦੀ ਤਿੰਨ ਮੀਟਰ, ਦੁਪੱਟਾ ਪਿਓਰ ਸ਼ਿਫੋਨ ਦਾ, ਹਾਈ ਡਿਮਾਂਡ ਤੇ ਰੀਸਟਾਕ ਕੀਤਾ ਹੋਇਆ, ਦੋ ਹਜ਼ਾਰ ਨੜਿੰਨਵੇਂ ਵਿੱਚ ਬਾਏ ਕਰ ਸਕਦੇ ਹੋ। ਇਹ ਆਪਣੇ ਕੋਲ ਢਾਈ ਮੀਟਰ ਸ਼ਰਟ ਰਹੇਗੀ ਮਸਲੀਨ ਦੀ, ਫੈਂਸੀ ਥ੍ਰੈਡ ਵਰਕ ਮਿਲ ਜਾਏਗਾ। ਬਾਟਮ ਇਸ ਦੇ ਨਾਲ ਮਸਲੀਨ ਦੀ ਢਾਈ ਮੀਟਰ ਪਲੇਨ, ਔਰਗੈਂਜ਼ਾ ਦੁਪੱਟਾ ਸਵਾ ਦੋ ਮੀਟਰ, ਸੱਤ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਜੋ ਕਿ ਟ੍ਰੈਂਡਿੰਗ 'ਚ ਚੱਲ ਰਹੇ ਨੇ, ਬਹੁਤ ਹਾਈ ਡਿਮਾਂਡ ਤੇ ਵੀ ਆਪਾਂ ਰੀਸਟਾਕ ਕੀਤਾ ਹੋਇਆਗਾ, ਬਹੁਤ ਹੀ ਪਿਆਰੇ ਰੰਗਾਂ ਦੇ ਵਿੱਚ। ਪੰਜ ਮੀਟਰ ਕਰੇਪ ਦਾ ਸੂਟ ਰਹੇਗਾ। ਫਰੰਟ ਤੇ ਤੁਹਾਨੂੰ ਦੇਖ ਸਕਦੇ ਹੋ hand work plus thread work ਮਿਲ ਜਾਏਗਾ। ਬਾਜ਼ੂ ਤੇ ਜਾਂ ਤੁਸੀਂ ਬਾਟਮ ਤੇ ਵਰਕ ਲਿਆ ਸਕਦੇ ਹੋ। ਸਵਾ ਦੋ ਮੀਟਰ ਚਨੌਨ ਦਾ ਦੁਪੱਟਾ, ਟੂ ਸਾਈਡ ਵਰਕ ਮਿਲ ਜਾਏਗਾ। ਤੇਈ ਸੌ ਪੰਜਾਹ ਵਿੱਚ ਤੁਸੀਂ ਕੋਈ ਵੀ ਕਲਰ ਘਰ ਬੈਠੇ ਬਾਈ ਕਰ ਸਕਦੇ ਹੋ। ਸਿਲਕ ਦਾ ਇਹ ਸੂਟ ਰਹੇਗਾ, ਹੈਂਡ ਵਰਕ ਮਿਲੇਗਾ ਤੁਹਾਨੂੰ ਨੈਕ ਤੇ, soft plain shimmer silk, back plain ਰਹੇਗੀ ਔਰ ਇਸ ਦੇ ਨਾਲ ਜੋ ਲੈਂਥ ਇਸ ਦੀ ਪੰਤਾਲੀ ਛਿਆਲੀ ਰਹੇਗੀ। ਬਾਟਮ ਸੰਤੂਨ ਦੀ ਤਿੰਨ ਮੀਟਰ, ਪਿਓਰ ਸ਼ਿਫੋਨ ਦਾ ਦੁਪੱਟਾ ਮਿਲੇਗਾ, ਚੌਦਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਕਰੇਪ ਦਾ ਸ਼ਰਟ ਰਹੇਗਾ ਜੀ ਢਾਈ ਮੀਟਰ। ਇਸ ਦੇ ਨੈਕ ਤੇ ਤੁਸੀਂ ਵੇਖ ਸਕਦੇ ਹੋ ਫੈਂਸੀ ਥ੍ਰੈਡ ਵਰਕ ਆ ਸ਼ਰਟ ਤੇ, ਬਾਜੂ ਤੇ ਵੀ ਵਰਕ ਆ, ਬਾਟਮ ਤੇ ਵੀ ਵਰਕ ਆ। ਕਰੇਪ ਦੀ ਬਾਟਮ ਆ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਸ਼ਿਫੋਨ ਦਾ ਦੁਪੱਟਾ ਸਵਾ ਦੋ ਮੀਟਰ, ਪੰਜ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਢਾਈ ਮੀਟਰ ਪਸ਼ਮੀਨਾ ਦੀ ਇਹ ਪ੍ਰਿੰਟਡ ਸ਼ਰਟ ਰਹੇਗੀ, ਘੇਰੇ ਤੇ ਵਰਕ ਮਿਲੇਗਾ। ਬਾਟਮ ਢਾਈ ਮੀਟਰ ਪਸ਼ਮੀਨਾ ਦੀ, ਬਾਟਮ ਤੇ ਵੀ ਵਰਕ ਮਿਲੇਗਾ, ਸਟਾਲ ਮਿਲੇਗਾ ਪਸ਼ਮੀਨਾ ਦਾ ਪ੍ਰਿੰਟਡ, ਅੱਠ ਸੌ ਨੜਿੰਨਵੇਂ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਸ਼ਿਮਰ ਦਾ ਸੂਟ ਰਹੇਗਾ ਜੀ, ਢਾਈ ਮੀਟਰ ਸ਼ਰਟ ਰਹੇਗੀ, ਢਾਈ ਮੀਟਰ ਬਾਟਮ, ਸ਼ਰਟ ਤੇ ਵੀ ਪੂਰਾ ਫੁੱਲ ਥ੍ਰੈਡ ਵਰਕ ਆ, ਇਸ ਦੀ ਬਾਟਮ ਤੇ ਵੀ ਵਰਕ ਆ, ਬਾਜ਼ੂ ਤੇ ਵੀ ਵਰਕ ਆ। ਸਵਾ ਦੋ ਮੀਟਰ ਦੁਪੱਟਾ ਰਹੂਗਾ, ਨੌਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਇਹ ਰੀਸਟਾਕ ਕੀਤੇ ਬਹੁਤ ਹੀ ਪਿਆਰੇ ਕਲਰਾਂ ਦੇ ਵਿੱਚ। ਢਾਈ ਮੀਟਰ ਸ਼ਰਟ ਆ, ਢਾਈ ਮੀਟਰ ਬਾਟਮ ਆ। ਸ਼ਰਟ ਵੀ ਤੁਹਾਨੂੰ ਥ੍ਰੈਡ ਵਰਕ ਮਿਲ ਜਾਏਗਾ ਘੇਰੇ ਤੇ, ਨੈਕ ਤੇ, ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ ਜਾਰਜਟ ਦਾ ਰਹੂਗਾ ਸਵਾ ਦੋ ਮੀਟਰ, ਪੰਜ ਸੌ ਨੜਿੰਨਵੇਂ ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਪਾਰਟੀ ਵੇਅਰ ਸੂਟ ਰਹਿਣਗੇ ਜੋ ਕਿ ਟ੍ਰੈਂਡਿੰਗ 'ਚ ਚੱਲ ਰਹੇ ਨੇ, ਹੈਵੀ ਦੁਪੱਟੇ ਵਾਲੇ। ਪੰਜ ਮੀਟਰ ਤੁਹਾਨੂੰ ਸੂਟ ਮਿਲ ਜਾਏਗਾ ਕਰੇਪ ਦਾ, ਪਿਓਰ ਕਰੇਪ ਦਾ ਤੁਹਾਨੂੰ ਸੂਟ ਪੰਜ ਮੀਟਰ, ਨਾਲ ਦੁਪੱਟਾ ਮਿਲੇਗਾ ਜਾਰਜਟ, ਪਿਓਰ ਜਾਰਜਟ ਦਾ ਪੂਰਾ ਫੁੱਲ ਵਰਕ ਵਾਲਾ ਢਾਈ ਮੀਟਰ ਦਾ ਦੁਪੱਟਾ ਰਹੇਗਾ। ਬਹੁਤ ਹੀ ਸੋਹਣੇ ਸੂਟ ਹੈ ਜੀ ਪਾਰਟੀ ਵੇਅਰ। ਇਹ ਵੀ ਤੁਹਾਨੂੰ ਬਨਾਰਸੀ ਵਰਕ ਵਾਲੇ ਸ਼ਰਟ ਮਿਲ ਜਾਏਗੀ, ਉਪਾੜਾ ਦੀ ਬਾਟਮ ਰਹੇਗੀ, ਬਨਾਰਸੀ ਦੁਪੱਟਾ ਰਹੇਗਾ ਵਰਕ ਵਾਲੇ, ਪੱਚੀ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਨੈਚੁਰਲ ਕਰੇਪ ਰਹੇਗਾ ਜੀ ਸਟੱਫ, ਨਾਰਮਲ ਇਸ ਦਾ ਪਨਾ ਰਹੇਗਾ, ਸੀਕੁਐਂਸ ਪਲੱਸ ਪ੍ਰਿੰਟ ਹੋਇਆ, ਬਹੁਤ ਹੀ ਪਿਆਰਾ। ਇਹ ਤੁਸੀਂ ਛੇ ਸੌ ਪਰ ਮੀਟਰ ਤੁਹਾਨੂੰ ਮਿਲੇਗਾ। ਇਹ ਵੀ ਬਹੁਤ ਹੀ ਸੋਹਣੇ ਸੂਟ ਰੈਡੀ ਹੁੰਦੇ ਨੇ।
ਇਹ ਰਹੇਗਾ ਜੀ ਪਿਓਰ ਸ਼ਿਮਰ ਟਿਸ਼ੂ ਸਿਲਕ। ਇਸ ਦਾ ਵੀ ਪਨਾ ਨਾਰਮਲ ਰਹੇਗਾ। ਬਹੁਤ ਹੀ ਸੋਹਣਾ ਵਰਕ ਆ, ਬਹੁਤ ਹੀ ਪਿਆਰੇ ਕਲਰ ਆ, ਹੈਵੀ ਵਰਕ ਹੋਇਆ। ਤਿੰਨ ਸੌ ਨੜਿੰਨਵੇਂ ਪਰ ਮੀਟਰ ਇਹ ਮਿਲ ਜਾਏਗਾ। ਕੋਈ ਵੀ ਕਲਰ ਬਾਈ ਕਰਨਾ, ਸਕਰੀਨਸ਼ਾਟ ਲੈ ਕੇ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ। ਇਹ ਸੌਫਟ ਪਿਓਰ ਔਰਗੈਂਜ਼ਾ ਰਹੇਗਾ ਜੀ, ਨਾਰਮਲ ਪਣਾ ਰਹੇਗਾ। ਬਹੁਤ ਹੀ ਸੋਹਣਾ ਵਰਕ ਹੋਇਆ, ਸੀਕੁਐਂਸ ਦਾ ਵਰਕ ਵੀ ਹੈ। ਤਿੰਨ ਸੌ ਨੜਿੰਨਵੇਂ ਪਰ ਮੀਟਰ ਬਾਈ ਕਰ ਸਕਦੇ ਹੋ। Thank you ਜੀ।